ਇਹ ਚੈਕਿੰਗ ਜਿਹੜੀ ਹੈਗੀ ਅੱਜ ਬੱਸ ਸਟੈਂਡ ਚੌਂਕ 'ਚ ਕੀਤੀ ਜਾ ਰਹੀ ਹੈਗੀ, ਕੀ ਨਿਰਦੇਸ਼ ਨੇ ਇਹਦੇ, ਕੀ ਅੱਜ ਕਿੰਨੇ ਕੁ ਜਿਹੜੇ ਚਲਾਨ ਹੋਏ?
ਇਹ ਸਪੈਸ਼ਲ ਨਾਕਾਬੰਦੀ ਹੈ ਜੀ। ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਸਪੈਸ਼ਲ ਨਾਕਾਬੰਦੀ ਡੇਲੀ ਚੱਲਦੀ ਹੈ ਸਾਡੀ। ਡਿਫਰੈਂਟ ਡਿਫਰੈਂਟ ਜਗ੍ਹਾ ਤੇ ਅਸੀਂ ਨਾਕਾਬੰਦੀ ਕਰਦੇ ਹਾਂ ਤੇ ਅੱਜ ਬੱਸ ਸਟੈਂਡ ਚੌਂਕ ਹੁਸ਼ਿਆਰਪੁਰ ਲਾਇਆ ਨਾਕਾ। ਇਹ 'ਚ ਟੂ ਵੀਲਰ, ਫੋਰ ਵੀਲਰ, ਸ਼ੱਕੀ ਵਿਅਕਤੀ ਜੋ ਵੀ ਸਾਨੂੰ ਲੱਗਦਾ ਆ, ਉਹ ਸਭ ਦੀ ਚੈਕਿੰਗ ਹੁੰਦੀ ਆ। ਪਾਇਸ ਐਪ ਨਾਲ ਚੈੱਕ ਕਰਦੇ ਹਾਂ ਅਸੀਂ ਤੇ ਉਹ ਸਾਰੀ ਚੈਕਿੰਗ ਚੱਲ ਰਹੀ ਆ।
ਤਾਂ ਕੋਈ ਸਰ ਕੋਈ ਸ਼ੱਕੀ ਕੋਈ ਜਿਹੜੇ ਤੁਸੀਂ ਕੁਝ ਫੜੇ, ਕੋਈ ਹੈ ਕੁਛ ਇੱਦਾਂ ਦਾ ਕੁਛ ਨਿਕਲਿਆ ਤਾਂ ਨਹੀਂ ਕੁਛ ਦਾ?
ਨਹੀਂ, ਪਾਇਸ ਤੇ ਵੀ ਕੁਛ ਨਹੀਂ ਨਿਕਲਿਆ। ਵੈਸੇ ਚਲਾਨ ਕਰ ਰਹੇ ਨੇ ਜਿਹੜੇ ਵਹੀਕਲ ਜਿਹੜੇ ਆ ਉਹ ਜਿਹਨਾਂ ਕੋਲ ਕੋਈ ਡਾਕੂਮੈਂਟ ਘੱਟ ਆ ਜਾਂ ਕਿਸੇ ਨੇ ਬਲੈਕ ਫਿਲਮ ਲਾਈ ਆ, ਉਹਨਾਂ ਗੱਡੀਆਂ ਚਲਾਨ ਕਰ ਰਹੇ ਨੇ।
ਸਰ, ਜਿਹੜੇ ਜਿਹੜੇ ਕੁਝ ਲੋਕ ਨੇ ਜਿਹੜੇ ਅ, ਕਾਨੂੰਨ ਦੀ ਉਲੰਘਣਾ ਕਰਦੇ ਨੇ, ਜਿੱਦਾਂ ਕਾਲੇ ਸ਼ੀਸ਼ੇ ਲਾਏ ਨੇ ਜਾਂ ਹੌਰਨ ਮਾਰਦੇ ਨੇ, ਉਹਨਾਂ ਨੂੰ ਤੁਸੀਂ ਕੀ ਚੇਤਾਵਨੀ ਦੇਣਾ ਚਾਹੋਗੇ?
ਹਾਂਜੀ, ਬਿਲਕੁਲ, ਉਹਨਾਂ ਨੂੰ ਇਹ ਚੇਤਾਵਨੀ ਆ ਕਿ ਇਹ ਚੀਜ਼ਾਂ ਛੱਡ- ਛੱਡ ਦਿਓ ਹੁਣ। ਕਾਲੇ ਸ਼ੀਸ਼ੇ ਅਗਰ ਕਿਸੇ ਨੇ ਲਾਉਣੇ ਆ, ਉਹਦੀ ਪਰਮਿਸ਼ਨ ਜੋ ਮਿਲਦੀ ਆ ਉਹ ਲੈ ਕੇ ਲਾਓ, ਨਹੀਂ ਤਾਂ ਚਲਾਨ ਹੋਊਗਾ ਹਰ ਗੱਡੀ ਦਾ।
ਸਰ, ਜਿਹੜੇ ਡਾਕੂਮੈਂਟ ਹੈਗੇ, ਜੇ ਕਿਸੇ ਕੋਲ ਮੋਬਾਈਲ ਦੇ ਵਿੱਚ ਹੈਗੇ, ਕੀ ਉਹ ਵੈਲਿਡ ਹੈਗੇ ਜੀ?
ਹਾਂਜੀ, ਵੈਲਿਡ ਨੇ, ਮੰਨੇ ਜਾਂਦੇ ਜੀ ਉਹ, ਬਟ ਉਹਦੇ ਲਈ ਸਾਰੀ ਬਾਕੀ ਸਾਰੀਆਂ ਸ਼ਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ। ਹੈਲਮਟ ਵਗੈਰਾ ਉਹਨਾਂ ਦੇ ਕੋਲ ਹੋਣਾ ਚਾਹੀਦਾ, ਸੀਟ ਬੈਲਟ ਲੱਗੀ ਚਾਹੀਦੀ ਆ।
ਸਰ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਦਾ ਹੈਗਾ ਵਾ ਨਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਯੁੱਧ ਨਸ਼ਾ ਵਿਰੁੱਧ ਜਾਰੀ ਆ ਜੀ ਸਾਡਾ। ਜਿੰਨੇ ਵੀ ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਅਸੀਂ ਵਾਰਨ ਕਰ ਰਹੇ ਹਾਂ ਕਿ ਇਹ ਕੰਮ ਛੱਡ ਦਿਓ, ਨਹੀਂ ਤਾਂ ਪੰਜਾਬ ਛੱਡ ਦਿਓ, ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਹੁਣ ਵੀ ਇੱਥੇ ਵੀ ਖੜੇ ਹਾਂ ਅਸੀਂ, ਕੋਈ ਵੀ ਨਸ਼ਾ ਵਾਲਾ ਬੰਦਾ ਸਾਨੂੰ ਹੱਥ ਆਉਂਦਾ ਆ ਤੇ ਉਹ ਤੇ ਉਸੇ ਵੇਲੇ ਪਰਚਾ ਕੀਤਾ ਜਾਏਗਾ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਆ ਕਿ ਨਸ਼ਿਆਂ ਨੂੰ ਛੱਡ ਕੇ ਪੜ੍ਹਾਈ ਨੂੰ ਅਪਣਾਓ, ਖੇਲਾਂ ਨੂੰ ਅਪਣਾਓ ਤੇ ਆਪਣਾ ਜੀਵਨ ਵਧੀਆ ਬਣਾਓ।